ਸਾਹਿਬਜ਼ਾਦਾ ਫਤਿਹ ਸਿੰਘ ਜੀ ਬਾਰਾਂ ਦਸੰਬਰ ਸੋਲਾਂ ਸੌ ਨੜਿਨਵੇਂ, ਛੱਬੀ ਦਸੰਬਰ ਸਤਾਰਾਂ ਸੌ ਪੰਜ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰਾਂ ਵਿੱਚੋਂ ਸਭ ਤੋਂ ਛੋਟੇ ਸਨ। ਦਾ ਜਨਮ ਬਾਰਾਂ ਦਸੰਬਰ ਸੋਲਾਂ ਸੌ ਨੜਿਨਵੇਂ ਨੂੰ ਅਨੰਦਪੁਰ ਸਾਹਿਬ ਵਿਖੇ ਮਾਤਾ ਜੀਤੋ ਜੀ, ਜਿਸ ਨੂੰ ਮਾਤਾ ਸੁੰਦਰੀ ਜੀ ਵੀ ਕਿਹਾ ਜਾਂਦਾ ਹੈ, ਦੇ ਘਰ ਹੋਇਆ। ਅਨੰਦਪੁਰ ਤੋਂ ਉਡਾਣ ਦੌਰਾਨ ਜਦੋਂ ਸਿੱਖਾਂ ਨੂੰ ਪੰਜਾਬ ਨੂੰ ਸੁਰੱਖਿਅਤ ਲਾਂਘੇ ਦਾ ਵਾਅਦਾ ਕੀਤਾ ਗਿਆ ਸੀ ਤਾਂ ਸਾਹਿਬਜ਼ਾਦਾ ਫਤਿਹ ਸਿੰਘ ਆਪਣੇ ਵੱਡੇ ਭਰਾ ਜ਼ੋਰਾਵਰ ਸਿੰਘ ਦੇ ਨਾਲ ਆਪਣੀ ਦਾਦੀ ਮਾਤਾ ਗੁਜਰੀ ਜੀ ਦੇ ਦੇਖ ਹੇਠ ਰੱਖਿਆ ਗਿਆ ਸੀ। ਕੌਰ ਜੀ। ਬਦਕਿਸਮਤੀ ਨਾਲ ਬਾਰਿਸ਼ ਦੇ ਸੁੱਜੇ ਹੋਏ ਸਰਸਾ, ਆਮ ਤੌਰ 'ਤੇ ਇੱਕ ਨਦੀ ਤੋਂ ਥੋੜ੍ਹਾ ਵੱਧ, ਅਤੇ ਮੁਸਲਮਾਨਾਂ ਦਾ ਪਿੱਛਾ ਕਰਨ ਵਾਲਿਆਂ ਦੇ ਹਮਲੇ ਦੀ ਉਲਝਣ ਵਿੱਚ ਗੁਰੂ ਜੀ ਦੇ ਦੋ ਸਭ ਤੋਂ ਛੋਟੇ ਪੁੱਤਰ ਅਤੇ ਉਹਨਾਂ ਦੀ ਦਾਦੀ ਸਿੱਖਾਂ ਦੇ ਮੁੱਖ ਸਰੀਰ ਤੋਂ ਵੱਖ ਹੋ ਗਏ ਸਨ। ਹਾਲਾਂਕਿ ਗੁਰੂ ਦੇ ਇੱਕ ਸਾਬਕਾ ਰਸੋਈਏ ਨਾਲ ਉਹਨਾਂ ਦੀ ਦੋਸਤੀ ਹੋ ਗਈ ਸੀ। ਬਾਅਦ ਵਿੱਚ ਉਸ ਛੋਟੇ ਜਿਹੇ ਪਿੰਡ ਦੇ ਅਧਿਕਾਰੀਆਂ ਦੁਆਰਾ ਧੋਖਾ ਦੇ ਕੇ ਛੱਡ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਪਨਾਹ ਦਿੱਤੀ ਗਈ ਸੀ। ਉਹਨਾਂ ਨੂੰ ਵਜ਼ੀਰ ਖਾਨ ਦੇ ਏਜੰਟਾਂ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਸਰਹੰਦ ਭੇਜ ਦਿੱਤਾ ਗਿਆ ਅਤੇ ਖਾਨ ਦੇ ਠੰਡਾ ਬੁਰਜ ਠੰਡੇ ਬੁਰਜ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਕਿ ਠੰਡਾ ਬੁਰਜ ਨੂੰ ਗਰਮ ਗਰਮੀਆਂ ਦੇ ਖੇਤਰਾਂ ਵਿੱਚ ਪਾਣੀ ਦੇ ਚੈਨਲਾਂ ਉੱਤੇ ਖਿੱਚੀਆਂ ਜਾਣ ਵਾਲੀਆਂ ਠੰਡੀਆਂ ਰਾਤ ਦੀ ਹਵਾਵਾਂ ਨੂੰ ਫੜਨ ਲਈ ਬਣਾਇਆ ਗਿਆ ਸੀ। ਸਰਦੀਆਂ ਦੇ ਮਾਰੇ ਹੋਏ ਬੁਰਜ ਨੇ ਗੁਰੂ ਜੀ ਦੀ ਮਾਤਾ ਅਤੇ ਪੁੱਤਰਾਂ ਲਈ ਕੋਈ ਆਰਾਮ ਨਹੀਂ ਦਿੱਤਾ ਸੀ। ਛੱਬੀ ਦਸੰਬਰ ਸਤਾਰਾਂ ਸੌ ਪੰਜ ਨੂੰ ਫਤਿਹ ਸਿੰਘ ਅਤੇ ਉਸ ਦੇ ਵੱਡੇ ਭਰਾ ਜ਼ੋਰਾਵਰ ਸਿੰਘ ਨੂੰ ਸਰਹਿੰਦ ਵਿਖੇ ਸ਼ਹੀਦ ਕਰ ਦਿੱਤਾ ਗਿਆ। ਫਤਿਹ ਸਿੰਘ ਸ਼ਾਇਦ ਇਤਿਹਾਸ ਦਾ ਸਭ ਤੋਂ ਘੱਟ ਉਮਰ ਦਾ ਦਰਜ ਕੀਤਾ ਗਿਆ ਸ਼ਹੀਦ ਹੈ, ਜਿਸ ਨੇ ਜਾਣ ਬੁੱਝ ਕੇ ਛੇ ਸਾਲ ਦੀ ਬਹੁਤ ਹੀ ਕੋਮਲ ਉਮਰ ਵਿੱਚ ਆਪਣੀ ਜਾਨ ਦੇ ਦਿੱਤੀ। ਸਾਹਿਬਜ਼ਾਦਾ ਫਤਿਹ ਸਿੰਘ ਅਤੇ ਉਹਨਾਂ ਦੇ ਵੱਡੇ ਭਰਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਿੱਖ ਧਰਮ ਦੇ ਸਭ ਤੋਂ ਪਵਿੱਤਰ ਸ਼ਹੀਦਾਂ ਵਿੱਚੋਂ ਹਨ। ਇਹ ਸਮਝਣ ਲਈ ਮਨ ਨੂੰ ਝੰਜੋੜਿਆ ਜਾਂਦਾ ਹੈ ਕਿ ਇੰਨੀ ਛੋਟੀ ਉਮਰ ਦੇ ਬੱਚਿਆਂ ਵਿੱਚ ਮੁਗਲਾਂ ਦੁਆਰਾ ਪੇਸ਼ ਕੀਤਾ ਜਾ ਰਿਹਾ ਬਹੁਤ ਸਾਰੇ ਸ਼ਾਨਦਾਰ ਤੋਹਫ਼ਿਆਂ ਅਤੇ ਸ਼ਾਹੀ ਸਹੂਲਤਾਂ ਦੇ ਭਵਿੱਖ ਦੇ ਵਾਅਦੇ ਨੂੰ ਠੁਕਰਾਉਣ ਦੀ ਹਿੰਮਤ ਹਿੰਮਤ, ਬਹਾਦਰੀ ਅਤੇ ਧਿਆਨ ਕਿਵੇਂ ਸੀ? ਇਹ ਸਭ ਐਸ਼ੋ-ਆਰਾਮ ਪ੍ਰਾਪਤ ਕਰਨ ਲਈ ਉਹਨਾਂ ਨੂੰ ਆਪਣਾ ਧਰਮ ਤਿਆਗਣਾ ਪਿਆ। ਇਸ ਛੋਟੇ ਬੱਚੇ ਨੂੰ ਇੱਟਾਂ ਅਤੇ ਸੀਮਿੰਟ ਦੀ ਕੰਧ ਦੇ ਅੰਦਰ ਦੱਬੀ ਹੋਈ ਬੇਰਹਿਮੀ, ਦਰਦਨਾਕ ਅਤੇ ਦੁਖਦਾਈ ਮੌਤ ਦੇ ਸਖ਼ਤ ਵਿਕਲਪ ਦੇ ਵਿਰੁੱਧ ਅਸਾਂ ਤੋਲਣ ਲਈ ਕਿਹਾ ਗਿਆ ਸੀ। ਦੁਨੀਆ ਇਹਨਾਂ ਸਟੀਲ ਦੇ ਦੇ ਬੱਚਿਆਂ ਦੀ ਸਰਵਉੱਚ ਕੁਰਬਾਨੀ ਨੂੰ ਸਲਾਮ ਕਰਦੀ ਹੈ, ਜਿਨ੍ਹਾਂ ਨੇ ਕਦੇ ਵੀ ਇੱਕ ਪਲ ਲਈ ਵੀ ਆਸਾਨ ਵਿਕਲਪ ਨਹੀਂ ਮੰਨਿਆ ਅਤੇ ਹਮੇਸ਼ਾ ਪਰਮਾਤਮਾ ਦੇ ਰਾਜ ਦੇ ਸਿਧਾਂਤਾਂ ਨੂੰ ਬਰਕਰਾਰ ਰੱਖਣ ਦੇ ਆਪਣੇ ਮਿਸ਼ਨ 'ਤੇ ਕੇਂਦਰਿਤ ਰਹੇ ਅਤੇ ਆਪਣੇ ਸਰੀਰ ਨੂੰ ਤਸੀਹੇ ਦਿੰਦੇ, ਉਲੰਘਣਾ ਕਰਨ ਅਤੇ ਸਹਿਣ ਕਰਨ ਦੀ ਇਜਾਜ਼ਤ ਦਿੱਤੀ। ਇੱਕ ਹੌਲੀ, ਦਰਦ ਰਹਿਤ ਅਤੇ ਨਿਸ਼ਚਿਤ ਮੌਤ ਦਾ ਦਰਜ। ਇੱਕ ਪਾਸੇ ਦੁਨੀਆ ਨੇ ਮਨੁੱਖਤਾ ਦੇ ਉੱਚੇ ਆਦਰਸ਼ਾਂ ਲਈ ਗੁਰੂ ਘਰ ਦੇ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਮਹਾਨ ਕੁਰਬਾਨੀਆਂ ਨੂੰ ਦੇਖਦਿਆਂ ਅਤੇ ਦੂਜੇ ਪਾਸੇ ਤੁਸੀਂ ਬੇਰਹਿਮ ਅਤੇ ਅਨੈਤਿਕ ਵਜ਼ੀਰ ਖਾਨ ਦੀਆਂ ਨੀਚ, ਜ਼ਾਲਮ, ਠੰਡੇ ਅਤੇ ਵਹਿਸ਼ੀ ਹਰਕਤਾਂ ਨੂੰ ਦੇਖਿਆ, ਜਿਸਨੇ ਆਪਣੀ ਹੀ ਪਵਿੱਤਰ ਕਿਤਾਬ ਕੁਰਾਨ ਦੀ ਸਹੁੰ ਨੂੰ ਤੋੜਿਆ ਸੀ। ਆਪਣੇ ਦਾਦਾ ਗੁਰੂ ਤੇਗ ਬਹਾਦਰ ਜੀ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਇਸ ਛੇ ਸਾਲ ਦੇ ਬੱਚੇ ਦੁਆਰਾ ਕੀਤੀ ਗਈ ਇਹ ਮਹਾਨ ਕੁਰਬਾਨੀ 'ਤੇ ਵਿਚਾਰ ਕਰੇ। ਨਿਆਂ ਲਈ ਆਪਣੇ ਲੋਕਾਂ ਅਤੇ ਦੂਜੇ ਧਰਮ ਦੇ ਲੋਕਾਂ ਦੇ ਨਾਲ ਆਪਣੇ ਨੂੰ ਬਿਨਾਂ ਦਖਲ ਜਾਂ ਥੋਪੇ ਜਾਣ ਦੇ ਅਧਿਕਾਰ ਲਈ ਲੜਨਾ। ਅਸੀਂ ਸਾਰੇ, ਸਾਡੀ ਧਰਤੀ ਦੇ ਵੱਖ-ਵੱਖ ਲੋਕ, ਸਾਡੇ ਵਿਸ਼ਵ ਇਤਿਹਾਸ, ਜੀਵਨ ਦੀਆਂ ਕਦਰਾਂ-ਕੀਮਤਾਂ ਅਤੇ ਇਹਨਾਂ ਕਦਰਾਂ-ਕੀਮਤਾਂ ਨੂੰ ਕਾਇਮ ਰੱਖ ਕੇ ਰੱਖਣ ਦੇ ਤਰੀਕੇ ਇਸ ਘਟਨਾਕ੍ਰਮ ਤੋਂ ਸਿੱਖੀਏ। ਨਾਲ ਹੀ ਕੀ ਅਸੀਂ ਸਾਰੇ ਇਸ ਨਾਜ਼ੁਕ ਧਰਤੀ 'ਤੇ ਮਨੁੱਖਤਾ ਦੇ ਵਿਕਾਸ ਲਈ ਬੇਕਾਬੂ ਅਤੇ ਅਨੈਤਿਕ ਦਿਮਾਗਾਂ ਦੁਆਰਾ ਪੈਦਾ ਹੋਏ ਖ਼ਤਰਿਆਂ ਨੂੰ ਮਹਿਸੂਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।